ਕਿ ਕਿਹੜੇ ਪੰਥ ਦੀਆਂ ਗੱਲਾਂ ਕਰਦੇ ਆ ਬਾਬੇ ਨਾਨਕ ਦੀ ਤਕੜੀ ਕਹਿੰਦੇ ਸੀ ਇਹ ਆਪਾਂ ਵੀ ਬਾਬੇ ਨਾਨਕ ਦੀ ਤਕੜੀ ਸਮਝਦੇ ਸੀ ਬਾਬੇ ਨਾਨਕ ਦੀ ਤਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਂ ਦੀ ਸੀ ਆਵਾਦਨ ਕਿਹੜੀ ਤਕੜੀ ਮੇਰਾ ਮੇਰਾ ਸਭ ਕੁਝ ਮੇਰਾ ਤੋਂ ਦੀ ਹੈ ਢਾਬੇ ਵੀ ਮੇਰੇ ਰੇਤਾ ਵੀ ਮੇਰਾ ਸੂਹ ਸਿਆਣੀਆਂ ਰਿਹੜੀਆਂ ਵੀ ਮੇਰੀਆਂ ਪੱਸਾਂ ਵੀ ਮੇਰੀਆਂ ਸਭ ਕੁਝ ਮੇਰਾ ਸੋ ਇਸ ਕਰਕੇ ਹੁਣ ਉਮੀਦਵਾਰ ਨਹੀਂ થਦਾ ਕੋਈ ਇਲਾਕੇ ਚੋਂ ਬਾਹਰੋਂ ਗੁਰੂ ਲੈ ਕੇ ਆਇਆ ਕਿਤੋਂ ਐਸੇ ਕਰਕੇ ਤਿੰਨ ਸੀਟਾ ਰਹਿ ਗਈਆਂ ਤਿੰਨ ਚੋਂ ਦੋ ਇੱਧਰ ਉੱਧਰ ਫਿਰਦੇ ਇੱਕ ਕੋਈ ਰਹਿ ਗਈ ਮਜੀਠੀਆ ਦੀ ਘਰ ਵਾਲੀ ਉਹ ਆਉਂਦੀ ਨਹੀਂ ਵਿਧਾਨ ਸਭਾ ਚ ਉਮੀਦਵਾਰ ਭਾਜ ਜਾਂਦੇ ਆ ਜ਼ਿਲ੍ਹੇਦਾਰ ਮੈਨੂੰ ਜ਼ਿਲ੍ਹੇਦਾਰ ਵੀ ਮਿਲਦੇ ਰਹਿੰਦੇ ਆ ਅਕਾਲੀ ਕਲ ਦੇ ਪੁਰਾਣੇ ਜ਼ਿਲ੍ਹੇਦਾਰ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਨਾ ਹੁਣ ਪਾਰਟੀ ਤਾਂ ਹਾਂ ਤੋਂ ਖਤਮ ਕਰਤੀ ਨਾ ਨੇ ਪਰਿਵਾਰ ਨੇ ਉਹ ਕਹਿੰਦੇ ਜਦੋਂ ਵੋਟਾਂ ਜੇ ਨੇੜੇ-ਤੇੜੇ ਆਉਂਦੀਆਂ ਨੇ ਅਸੀਂ ਕੁੰਡੇ ਅੰਦਰ ਬੰਨ੍ਹਦ ਕਰਕੇ ਥੱਲੇ ਗੇਟ ਦੇ ਥੱਲੇ ਜਿਹੜੀ ਫਿਰਲ ਹੁੰਦੀ ਆ ਉਹ ਚ ਵੀ ਕੱਪੜਾ ਜਾਂ ਫਸਾਉਣੀ ਆ ਕਿਤੇ ਟਿੱਕ ਟ ਨਾ ਸਿੱਟ ਜਾਣ ਸਾਡੇ ਕਰੇ ਤੇਰੀ ਤਰਕਾਲੀ ਦੱਸਦੀ ਆ ਹਾਂ ਹਾਂ ਤੈਨੂੰ ਸੁੱਚਾੜੂ ਦਾ ਕੋਈ ਨਿਸ਼ਾਨ ਹੈ ਝਾੜੂ ਦਾ ਕੰਮ ਹੀ ਸਫਾਈ ਕਰਨਾ ਹੁੰਦਾ ਕਰੋ ਸਫਾਈ ਨਾ ਵੀ ਪਹਿਲਾਂ ਵੀ ਕੀਤੀ ਆ ਤੁਸੀਂ ਆ ਫਿਰਦੇ ਓਵੇਂ ਜਿਵੇਂ ਫਿਰਦੇ ਕੋਈ ਫਰਕ ਨਹੀਂ ਕਈ ਕਹਿੰਦੇ ਆ ਮੈਨੂੰ ਵੀ ਕਹਿੰਦੇ ਜੇ ਮੁੱਖ ਮੰਤਰੀ ਬਣ ਕੇ ਆਏ ਪਿੰਡਾਂ ਚ ਮੈਂ ਕਹਾਂ ਜਦੋਂ ਨਿਕਲੇ ਪਿੰਡਾਂ ਚੋਂ ਆ ਛੱਡਦਾ ਦਿਲੀ ਪਿੰਡਾਂ ਚ ਲੱਗਦਾ ਸਾਨੂੰ ਕੋਈ ਧੂੜ ਧਾਰ ਜਾਂ ਧੁੱਪ ਤਪਣੀ ਸਾਨੂੰ ਹੋ ਸਕਦੀ ਇਹ ਉਹ ਨੇ ਰਾਜੇ ਮਹਾਰਾਜੇ ਜਿਹਨਦੀ ਟੂਟੀਆਂ ਸੋਨੇ ਦੀਆਂ ਨੇ ਉਹ ਨੇ ਜਿਹੜੇ ਟੈਂਪਰੇਚਰ ਪੁੱਛ ਕੇ ਆਉਂਦੇ ਆ ਕਿ ਤਾਪਮਾਨ ਕਿੰਨਾ ਹੈ ਕਹਿੰਦੇ 37 ਡਿਗਰੀ ਓਰ ਨੋਰ ਟੂ ਹੌਟ ਟੂ ਹੌਟ ਅਜੇ ਨਹੀਂ ਜਾਂਦੇ ਜੋ ਥੋੜਾ ਜਿਹਾ ਪੀਕ ਤੇ ਆਇਆ ਬਸੀ ਉਹ ਤੋਂ ਜਲਾ ਮਾ ਆਏਗੇ ਆਪਣੇ ਟੈਂਪਰੇਚਰ 37 ਹੁੰਦਾ ਦੋ ਕ ਬੇਬੇ ਲੜ ਕੇ ਵਧਾ ਦਿੰਦੀ ਹੈ ਤਿੰਨ ਕ ਬਾਪੂ ਦੀਆਂ ਝੜਕਾਨਾਂ ਵੱਜ ਜਾਂਦਾ 42 43 ਦੇ ਘਰੇ ਫਿਰਦੇ ਰਹਿੰਦੇ ਆਪਾਂ ਦਾ